ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਆ ਬਾਈ ਹੁਣਾਂ ਕੋਲੇ, ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਟੋਟਲ ਦੋਸਤੋ ਚਾਰ ਨਗ ਤੁਹਾਨੂੰ ਦਿਖਾਉਣੇ ਆ ਜੀ, ਜਿਹਦੇ ਵਿੱਚ ਦੋ ਵੱਡੀਆਂ ਛੋਟੀਆਂ ਵੱਡੀਆਂ ਝੋਟੀਆਂ ਹੋਣਗੀਆਂ ਤੇ ਦੋ ਹੀ ਇਹਨਾਂ ਦੇ ਵਿੱਚ ਛੋਟੀਆਂ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਕੱਲੀ ਕੱਲੀ ਨੂੰ ਤੋਰ ਕੇ ਦੇਖਾਂਗੇ। ਦੋ ਝੋਟੀਆਂ ਜਿਹੜੀਆਂ ਵੱਡੀਆਂ, ਇਹ ਦੋਸਤੋ ਬਿਲਕੁਲ ਤਿਆਰ ਹੈ ਜੀ। ਤੁਸੀਂ ਹੋਰ ਪੰਜਾਂ ਦਸਾਂ ਦਿਨਾਂ ਤੱਕ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਵਧੀਆ ਇਹਨਾਂ ਨੂੰ ਸੀਮਨ ਲਵਾ ਕੇ ਇਹਨਾਂ ਦੋਵਾਂ ਝੋਟੀਆਂ ਦੋਸਤੋ ਗੱਭਣ ਕਰ ਸਕਦੇ ਹੋ। ਇੱਕ ਇਹਨਾਂ ਦੇ ਵਿੱਚ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਆ, ਸੋਹਣੇ ਢਾਂਚੇ ਦੇ ਵਿੱਚ ਆ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਸਾਰੀ ਬਾਈ ਨਾਲ ਹੀ ਕਰਾਂਗੇ, ਤੇ ਜਿਹੜਾ ਨਗ ਤੁਹਾਨੂੰ ਪਸੰਦ ਆਵੇ ਉਹਦੀ ਗੱਲਬਾਤ ਕਰਕੇ ਖਰੀਦ ਲਿਓ। ਤੇ ਆਓ ਗੱਲਬਾਤ ਬਾਕੀ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸ ਦੇ, ਵੈਸੇ ਤਾਂ ਸਾਰੇ ਜਾਣਦੇ ਹੀ ਆ।
ਨਾਮ, ਹਾਂਜੀ, ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ, ਠੀਕ ਹੈ, ਪਰ ਆਈ ਜਾਂਦੇ ਰੂਟੀਨ ਚ ਝੋਟੀਆਂ ਬਾਈਆਂ?
ਹਾਂ, ਆਈ ਜਾਂਦੇ ਆ ਵੀਰੇ।
ਠੀਕ ਹੈ। ਅੱਛਾ, ਚਾਰ ਨਗ ਹੈਗੇ ਆਪਣੇ ਕੋਲੇ।
ਹਾਂਜੀ
ਠੀਕ ਹੈ। ਅੱਛਾ, ਜਿਹੜੀ ਇਹ ਪਹਿਲੇ ਨੰਬਰ ਤੇ ਝੋਟੀ ਖੜੀ ਹੈ ਇੱਧਰਲੇ ਪਾਸੇ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ, ਹੈਗੀ ਆ ਵੀਰੇ ਵੀਹ ਕੁ ਮਹੀਨਿਆਂ ਦੀ।
ਵੀਹਾਂ ਮਹੀਨਿਆਂ ਦੀ ਹੈ।
ਹਾਂਜੀ, ਖੀਰੀ ਹੈ ਜੀ।
ਠੀਕ ਹੈ, ਖੀਰੀ ਹੋਊਗੀ ਹਜੇ? ਠੀਕ ਹੈ, ਖੋਲ ਮਾੜੀ ਜੀ ਨੂੰ। ਦੋਸਤੋ ਵੀਹ ਮਹੀਨੇ ਉਮਰ ਹੈ। ਠੀਕ ਹੈ ਜੀ, ਬਹੁਤ ਸੋਹਣੇ ਕਰੈਕਟਰ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾ ਰਿਹਾ। ਠੀਕ ਹੈ ਜੀ, ਗਾਹਾਂ ਦੁੱਧ ਪੱਖੋਂ ਕੱਟੀ ਇਹ ਚੰਗੀ ਨਿਕਲੂਗੀ। ਠੀਕ ਹੈ ਦੋਸਤੋ, ਜਿਵੇਂ ਆਪਾਂ ਵੇਖਦੇ ਹਾਂ ਆਮ ਹੀ ਜਿਵੇਂ ਪਾਕਿਸਤਾਨ ਦੇ ਵਿੱਚ ਮੱਝਾਂ, ਠੀਕ ਹੈ ਜੀ, ਉਦਾਂ ਦੀ ਇਹ ਝੋਟੀ ਤੁਹਾਨੂੰ ਦਿਖਾ ਰਿਹਾ ਮੈਂ।
ਇਹ ਲਈ ਵੀ ਆਪਾਂ ਵੀਰੇ ਉਧਰੋਂ ਹੀ ਹੈ।
ਅੱਖਾਂ ਬਿਲਕੁਲ ਬਿੱਲੀਆਂ, ਛੋਟੇ ਸਿੰਗ ਦੀ ਹੋਊਗੀ, ਸੋਹਣੇ ਢਾਂਚੇ ਦੇ ਵਿੱਚ। ਬਾਕੀ ਢਾਂਚਾ ਦੋਸਤੋ ਦੇਖੋ ਨੀਲੀ ਵਾਲਾ ਇਹਦਾ, ਪੂਛ ਵਗੈਰਾ ਦੇਖੋ, ਚੈੱਕ ਕਰੋ ਜੀ ਕਿੱਡੀ ਪੂਛ ਹੈ, ਹੁਣ ਤੋਂ ਥੱਲੇ ਐਨ ਪੂਰੀ ਥੱਲੇ ਟੱਚ ਕਰਦੀ ਹੈ ਧਰਤੀ ਨੂੰ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ ਇਹ। ਠੀਕ ਹੈ ਜੀ, ਸੋਹਣੇ ਢਾਂਚੇ ਦੇ ਵਿੱਚ ਆ, ਸਰੀਰ ਦੀ ਬਣਾਵਟ ਕਰਮ ਵਾਲੀ ਦੀ ਬੜੀ ਸੋਹਣੀ ਹੈ ਇਹਦੀ। ਤੇ ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ, ਥਣ ਕਰਮ ਵਾਲੀ ਨੂੰ ਬਹੁਤ ਸੋਹਣਾ ਗੈਪ ਤੇ ਲੱਗਾ। ਇਹ ਆ ਲਓ ਦੋਸਤੋ, ਥਣ ਚੈੱਕ ਕਰੋ ਜੀ। ਠੀਕ ਹੈ ਜੀ, ਇੰਜ ਲੱਗੂ ਤੁਹਾਨੂੰ ਜਿਵੇਂ ਦੋ ਤਿੰਨ ਮਹੀਨਿਆਂ ਦੀ ਗੱਭਣ ਝੋਟੀ ਹੁੰਦੀ ਉਦਾਂ ਦੀ ਹੁਣ ਤੋਂ ਝੋਲੀ ਹੈ। ਠੀਕ ਹੈ ਜੀ, ਤੇ ਬਾਕੀ ਐਨ ਜਿਹੜੀਆਂ ਦੁੱਧ ਵਾਲੀਆਂ ਨਾੜਾਂ ਨੂੜਾਂ ਉਹ ਵੀ ਬਿਲਕੁਲ ਸਾਹਮਣੇ ਹੈ ਇਸ ਝੋਟੀ ਦੇ। ਗਾਹਾਂ ਸੋਹਣਾ ਦੁੱਧ ਕੱਢੂਗੀ ਜਦੋਂ ਤਿਆਰ ਹੋਗੀ। ਤੇ ਰੇਟ ਬਈ ਇਹਦਾ
ਰੇਟ ਫੋਨ ਤੇ ਅਮਰਜੀਤ ਦਾ ਵੀਰੇ।
ਫੋਨ ਤੇ?
ਹਾਂਜੀ, ਆਪਾਂ ਇਹ ਲਈ ਵੀ ਉਧਰੋਂ ਹੀ ਫਿਰੋਜ਼ਪੁਰ ਬਾਰਡਰ ਲਾਈਨ ਤੋਂ ਲਈ ਆ ਵੀਰੇ।
ਠੀਕ, ਅੱਛਾ ਠੀਕ ਹੈ। ਅੱਛਾ, ਬਾਰਡਰ ਏਰੀਆ ਵਿੱਚ ਖਰੀਦੀ ਹੈ।
ਹਾਂਜੀ,
ਠੀਕ ਹੈ, ਤਾਂ ਹੀ ਦੋਸਤੋ ਬਾਰਡਰ ਬੈਲਟ ਦੀ ਇਹ ਕੱਟੀ ਤੁਹਾਨੂੰ ਦਿਖਾ ਰਿਹਾ।
ਹੈ ਵੀ ਪਾਕਿਸਤਾਨੀ ਪਿਓਰ ਬਰੀਡ ਆ ਵੀਰੇ।
ਹਾਂ ਹਾਂ, ਉਧਰ ਹੈਗੀ ਆ ਹਜੇ ਵੀ ਬਾਰਡਰ ਦੇ ਵਿੱਚ।
ਉਧਰ ਆਹੀ ਚੀਜ਼ ਆ, ਬੱਗੀ ਮੁੱਛ ਚਾਹ ਰਿਹਾ, ਇਹਦੇ ਥੱਲੜੇ ਪਾਸੇ ਹੈਗਾ ਵੇ ਨਿਸ਼ਾਨ।
ਹੂੰ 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 ਦੋਸਤੋ ਇਹ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਆ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਦੋਂ ਵੀ ਕਿਤੇ ਇੱਥੇ ਦੋਸਤੋ ਵੀਡੀਓ ਬਣਾਈ ਦੀ ਆ, ਹਰ ਵੀਡੀਓ ਦੇ ਵਿੱਚ ਇਹੀ ਜ਼ਿਕਰ ਕਰੀਦਾ ਵੀ ਇੱਥੋਂ ਜਿਹੜੇ ਵਪਾਰੀ ਵੀਰ ਪਸ਼ੂ ਖਰੀਦ ਕੇ ਗਾਹਾਂ ਵੇਚਦੇ ਆ, ਠੀਕ ਹੈ ਜੀ, ਉਹ ਤਾਂ ਕਰਕੇ ਥੋੜਾ ਜਿਹਾ ਰੇਟ ਦਾ ਉੱਲਾ ਰੱਖਿਆ ਜਾਂਦਾ।
ਦੂਜੇ ਨੰਬਰ ਤੇ ਬੂਰੀ ਹੈ ਆਪਣੇ ਕੋਲੇ।
ਹਾਂਜੀ।
ਸੀਮਨ ਲਵਾ ਤੱਕ ਨਹੀਂ ਹਜੇ?
ਨਹੀਂ, ਇਹਦੇ ਨਹੀਂ ਲੱਗਿਆ ਅਮਰਜੀਤ।
ਅੱਛਾ, ਠੀਕ ਹੈ।
ਹਾਂ, ਤਾਰਾਂ ਕਰਦੀ ਸੀ ਬਾਈ, ਮੈਂ ਉਹਦੇ ਸਾਡੇ ਰਿਸ਼ਤੇਦਾਰ ਚ ਮਰਗ ਜੀ ਹੋ ਗਈ ਸੀ, ਉੱਧਰ ਗਏ ਸੀ ਤੇ ਮੈਨੂੰ ਦੋ ਤਿੰਨ ਦਿਨ ਉੱਧਰ ਲੱਗ ਗਏ।
ਹੂੰ ਹੂੰ ਅੱਛਾ ਅੱਛਾ, ਠੀਕ ਹੈ।
ਹਾਂ,
ਸੋਹਣੀ ਹੈ ਝੋਟੀ, ਸਿੰਗਾਂ ਸੁੰਗਾਂ ਦੀ ਸੋਹਣੀ ਹੈ, ਵੈਸੇ ਤਿਆਰ ਹੈ ਬਿਲਕੁਲ। ਜਦੋਂ ਵੀ ਹੁਣ ਕਿੰਨੇ ਕੁ ਦਿਨ ਹੋ ਗਏ ਹੀਟ ਨੰਗੀ ਨੂੰ?
ਇਹਨੂੰ ਤਿੰਨ ਚਾਰ ਦਿਨ ਹੀ ਹੋਏ ਹਜੇ।
ਤਿੰਨ ਚਾਰ ਹੋਰ ਵੀਹਾਂ ਪੱਚੀਆਂ ਦਿਨਾਂ ਤੱਕ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਵਧੀਆ ਸੀਮਨ ਲਵਾ ਕੇ ਦੋਸਤੋ ਗੱਭਣ ਕਰ ਸਕਦੇ।
ਹਾਂ, ਫੇਰ ਕਰ ਲੂ। ਹਾਂ, ਚਾਰ ਤਰੀਕ ਦੀ ਟੱਪੀ ਆ ਹੀਟ।
ਠੀਕ ਹੈ, ਲਿਆ ਬਈ ਖੋਲ ਲਿਆ। ਹੋਰ ਵੀਹਾਂ ਪੱਚੀਆਂ ਦਿਨਾਂ ਤੱਕ ਪਸ਼ੂ ਹੀਟ ਤੇ ਆ ਜਾਂਦਾ, ਠੀਕ ਹੈ। ਸਿੰਗ ਸੁੰਗ ਸੋਹਣੀ ਹੈ, ਫੇਸ ਕੁਆਲਿਟੀ ਚੰਗੀ ਹੈ, ਮਾਰਕਿੰਗ ਨੀਲੀ ਵਾਲੀ ਸਾਰੀ ਹੈ, ਠੀਕ ਹੈ। ਅੱਖਾਂ ਕਾਲੀਆਂ ਦੋਸਤੋ, ਰੰਗ ਕਰਮ ਵਾਲੀ ਦਾ ਬੜਾ ਸੋਹਣਾ ਇਹਦਾ। ਇਹ ਆ ਲਓ ਦੋਸਤੋ, ਢਾਂਚਾ ਚੈੱਕ ਕਰੋ ਜੀ, ਠੀਕ ਹੈ। ਲਾਲ ਬੂਰੇ ਰੰਗ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾ ਰਿਹਾ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਚਿਹਰਾ ਚਾਰੇ ਪੈਰਾਂ ਦੇ ਉੱਤੇ, ਠੀਕ ਹੈ। ਇਹਨੂੰ ਵਧੀਆ ਸੀਮਨ ਨੀਲੀ ਰਾਵੀ ਦਾ ਭਰਿਆ ਜਾਵੇ ਤਾਂ ਬਹੁਤ ਸੋਹਣਾ ਇਹਨੇ ਬੱਚਾ ਦੇਣਾ ਨੀਲੀ ਦਾ, ਠੀਕ ਹੈ। ਢਾਂਚਾ ਚੈੱਕ ਕਰ ਲਓ ਜੀ, ਪੁੜੇ ਪੜੇ ਮਗਰੋਂ ਦੇਖੋ ਕਿੰਨੇ ਚੌੜੇ ਐ ਇਸ ਝੋਟੀ ਦੇ, ਠੀਕ ਹੈ। ਉਮਰ ਫਿਰ ਕਿੰਨੀ ਕੁ ਹੋਊਗੀ ਬਾਈ ਇਹ?
ਇਹ ਬਾਈ ਢਾਈ ਕੁ ਸਾਲ ਦੀ ਅਮਰਜੀਤ।
ਅੱਛਾ, ਢਾਈਆਂ ਸਾਲਾਂ ਦੀ ਹੈ, ਠੀਕ ਹੈ।
ਹਾਂ
ਦੋਸਤੋ ਥਣ ਚਾਰੇ ਨਿਖੜਵੇਂ ਹੋਣਗੇ, ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ ਹੋਊਗਾ। ਸੋਹਣੇ ਢਾਂਚੇ ਦੇ ਵਿੱਚ ਇਹ ਬੂਰੀ ਝੋਟੀ ਤੁਹਾਨੂੰ ਦਿਖਾ ਰਿਹਾ। ਇਹਦਾ ਵੀ ਰੇਟ ਫੋਨ ਤੇ ਹੀ ਹੈ?
ਹਾਂ, ਫੋਨ ਤੇ ਅਮਰਜੀਤ ਆਪਣੇ।
ਚਾਰੇ ਨਗਾਂ ਦਾ ਰੇਟ ਫੋਨ ਤੇ, ਠੀਕ ਹੈ।
ਹਾਂ, ਫੋਨ ਤੇ ਆ ਵੀਰੇ।
ਦੋਸਤੋ ਬੂਰੀ ਝੋਟੀ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ। ਇੱਕ ਜਿਹੜੀ ਇਹ ਖੜੀ ਹੈ ਇੱਧਰਲੇ ਪਾਸੇ ਛੋਟੀ ਨੀਲੀ ਰਾਵੀ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਡੇਢ ਸਾਲ ਦੀ ਅਮਰਜੀਤ।
ਅੱਛਾ, ਇਹ ਡੇਢ ਸਾਲ ਦੀ ਹੈ, ਠੀਕ ਹੈ। ਖੋਲ ਇਹਨੂੰ ਵੀ। ਸੋਹਣੇ ਸਿੰਗ ਦੀ ਹੈ ਵੀ, ਅੱਖਾਂ ਬਿਲਕੁਲ ਨੀਲੀਆਂ, ਠੀਕ ਹੈ ਜੀ। ਮਾਰਕਿੰਗ ਤੁਸੀਂ ਆਪ ਚੈੱਕ ਕਰ ਲਓ ਜੀ, ਇੱਕ ਪਾਸਾ ਫੇਸ ਦਾ ਵਾਈਟ ਹੈ, ਸਿੰਗ ਗੋਲ ਹੈ। ਡੇਢ ਸਾਲ ਉਮਰ ਬਾਈ ਦੱਸਦਾ, ਸੋਹਣੇ ਢਾਂਚੇ ਦੇ ਵਿੱਚ ਹੈ ਝੋਟੀ ਇਹ ਵੀ। ਹੋਰ ਚਾਰ ਕੁ ਮਹੀਨੇ ਸਾਂਭ ਕੇ ਇਹ ਵੀ ਝੋਟੀ ਆਸ ਲੱਗਣ ਵਾਲੀ।
ਇਹ ਵੀ ਉਧਰੋਂ ਲਈ ਆ ਅਮਰਜੀਤ ਆਪਾਂ, ਫਿਰੋਜ਼ਪੁਰ ਬਾਰਡਰ ਲਾਈਨ ਤੋਂ ਹੀ ਲਈ ਆ।
ਅੱਛਾ, ਬਾਰਡਰ ਬੈਲਟ ਤੇ। ਅੱਛਾ ਅੱਛਾ, ਠੀਕ ਹੈ। ਲੋ ਦੋਸਤੋ ਸੋਹਣੇ ਢਾਂਚੇ ਦੇ ਵਿੱਚ ਹੈ, ਥਣ ਝੋਲੀ ਇਸ ਕੱਟੀ ਨੂੰ ਵੀ ਕਰਮ ਵਾਲੀ ਨੂੰ ਬੜੀ ਸੋਹਣੀ ਲੱਗੀ ਹੈ। ਦੋ ਥਣ ਗੁਲਾਬੀ ਤੇ ਦੋ ਥਣ ਬਲੈਕ ਹੋਣਗੇ, ਤੇ ਵੈਸੇ ਸਾਰਾ ਹੀ ਢਾਂਚਾ ਇਸ ਕੱਟੀ ਦਾ ਵੀ ਸੋਹਣਾ। ਡੇਢ ਸਾਲ ਉਮਰ ਹੋਊਗੀ, ਮਾਰਕਿੰਗ ਤੁਸੀਂ ਆਪ ਚੈੱਕ ਕਰ ਲਿਓ। ਤੇ ਸਿੰਗ ਕੁੰਡਿਆਂ ਦੀ ਹੈ ਦੋਸਤੋ, ਅੱਖਾਂ ਦੋਵੇਂ ਨੀਲੀਆਂ। ਰੇਟ ਇਹ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਹੈ, ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇੱਕ ਚੌਥੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣਾ ਦੋਸਤੋ, ਇਹ ਵੀ ਬਿਲਕੁਲ ਤਿਆਰ ਹੈ ਜੀ ਸੀਮਨ ਲੈਣ ਲਈ। ਬੰਦ ਬੰਦ ਬਾਈ, ਇਹਨੂੰ ਵੀ ਖੋਲ ਲਿਆ। ਇਹ ਤੋਰ ਕੇ ਤੁਹਾਨੂੰ ਦਿਖਾਉਣਾ। ਲੈ ਬਈ, ਲੈ ਲੈ ਲੈ। ਉਮਰ ਫਿਰ ਕਿੰਨੀ ਕੁ ਹੋਊਗੀ ਇਹ?
ਢਾਈ ਕੁ ਸਾਲ ਦੀ ਅਮਰਜੀਤ।
ਅੱਛਾ, ਢਾਈ ਕੁ ਸਾਲ ਦੀ ਦੋਸਤੋ ਝੋਟੀ। ਅੱਛਾ, ਇਹ ਆਈ ਹੈ ਹੀਟ ਚ ਕਿ ਨਹੀਂ ਹਜੇ?
ਹਾਂ ਬਾਈ, ਸੀਮਨ ਲੱਗਿਆ ਵਾ।
ਅੱਛਾ, ਲਵਾਤਾ ਸੀਮਨ ਇਹਨੂੰ?
ਹਾਂ, ਲੱਗਿਆ ਵਾ, ਹੋ ਗਏ ਹੋਣਗੇ ਬਾਈ ਚੌਦਾਂ ਪੰਦਰਾਂ ਦਿਨ ਸੀਮਨ ਲੱਗੇ ਨੂੰ।
ਅੱਛਾ, ਠੀਕ ਹੈ।
ਹਾਂ,
ਕਿਹੜੇ ਸੀ, ਕਿਹੜਾ ਸੀਮਨ ਸੂਮਨ ਆਪ ਹੀ ਲਵਾਇਆ?
ਇਹ ਲਬਖਸ਼ ਦਾ ਲੱਗਿਆ ਵਾ ਵੀਰੇ।
ਆਪ ਹੀ ਲਵਾਇਆ ਤੁਸੀਂ?
ਹਾਂਜੀ, ਆਪ ਹੀ ਲਵਾਇਆ ਵਾ।
ਠੀਕ ਹੈ। ਦੋਸਤੋ ਸੀਮਨ ਇਸ ਝੋਟੀ ਨੂੰ ਲੱਗਿਆ ਤੇਰਾਂ ਚੌਦਾਂ ਦਿਨ ਹੋ ਗਏ ਆ, ਠੀਕ ਹੈ ਜੀ। ਅਜੇ ਇੱਥੋਂ ਖਾਲੀ ਮੰਨ ਕੇ ਤੁਸੀਂ ਸੌਦਾ ਕਰਿਓ। ਸਟਰਾ ਪਿਆ ਬਾਈ ਇਹ?
ਹਾਂਜੀ, ਹੈਗਾ ਵੀਰੇ।
ਠੀਕ ਹੈ। ਦੋਸਤੋ ਜਿਹੜਾ ਸੀਮਨ ਇਹਨੂੰ ਲਵਾਇਆ ਉਹਦਾ ਸਟਰਾ ਵੀ ਪਿਆ। ਤੇਰਾਂ ਚੌਦਾਂ ਦਿਨ ਹੋਏ ਆ ਜੇ ਸੀਮਨ ਲਵਾਏ ਨੂੰ, ਤੇ ਤੁਸੀਂ ਖਾਲੀ ਮੰਨ ਕੇ ਸੌਦਾ ਕਰਨਾ ਇੱਥੋਂ। ਤੇ ਗਾਹਾਂ ਕਿਸਮਤ ਹੈ ਜੇ ਕੋਈ ਰਹਿ ਜੇ, ਦੋਵਾਂ ਢਾਈਆਂ ਮਹੀਨਿਆਂ ਤੱਕ ਤੁਸੀਂ ਚੈੱਕ ਕਰਾਉਂਗੇ ਹੋ ਸਕਦਾ ਝੋਟੀ ਰਹਿ ਜੇ, ਜੇ ਨਾ ਰਵੇ ਤਾਂ ਗਾਹਾਂ ਤੁਸੀਂ ਫੇਰ ਸੀਮਨ ਲਵਾ ਸਕਦੇ ਹੋ। ਢਾਈ ਸਾਲ ਉਮਰ ਹੈ ਤੇ ਤੁਹਾਨੂੰ ਚੌਥੇ ਨੰਬਰ ਤੇ ਦਿਖਾਈ ਹੈ ਝੋਟੀ। ਸੋਹਣੇ ਢਾਂਚੇ ਦੇ ਵਿੱਚ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਸਿੰਗ ਕੁੰਡਿਆਂ ਦੀ ਹੈ, ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ। ਰੇਟ ਇਹਨਾਂ ਸਾਰਿਆਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਚਾਰਾਂ ਦੇ ਵਿੱਚੋਂ, ਉਹਦੀ ਤਸੱਲੀ ਕਰਕੇ ਖਰੀਦ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।